ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਤੇ ਸਾਰਿਆਂ ਦੀ ਪ੍ਰਮਾਤਮਾ ਭਲੀ ਕਰੇ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਸੁੱਖਣ ਵਾਲੇ ਦੇ ਵਿੱਚ। ਸੁੱਖਣ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ। ਬਾਈ ਦੀਆਂ ਦੋ ਮੱਝਾਂ ਵਿਕਾਊ ਆ ਤੇ ਦੋਵੇਂ ਤਿਆਰ, ਇੱਕ ਦੂਜਾ ਸੂਆ ਤੇ ਇੱਕ ਤੀਜਾ ਸੂਆ। ਦੋਵੇਂ ਹੀ ਮਿੱਤਰੋ ਚੰਗੇ ਦੁੱਧ ਵਾਲੀਆਂ, ਥਣ ਲੇਵੇ ਵਾਲੀਆਂ ਮਈਆਂ। ਸਾਰੀ ਜਾਣਕਾਰੀ ਬਾਈ ਤੋਂ ਲੈ ਦੂੰਗਾ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਉਹਦੇ ਬਾਰੇ ਬਾਈ ਨਿਰਖ ਪਰਖ ਤੁਸੀਂ ਆਪ ਕਰਨੀ ਆ। ਆਜੋ ਮਿਲਦੇ ਆ ਬਾਈ ਨੂੰ, ਪਹਿਲਾਂ ਜਾਣਕਾਰੀ ਵਿੱਚ ਵਾਧਾ ਕਰਦੇ ਆ ਤੇ ਫਿਰ ਕੱਲਾ ਕੱਲਾ ਜਾਨਵਰ ਤੋਰ ਕੇ ਵਿਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਬਾਈ।
ਹਾਂਜੀ, ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਹਾਂਜੀ।
ਪਸ਼ੂ ਦੂਜੇ ਵੀ ਸਾਰੇ ਸੈੱਟ ਆ?
ਹਾਂਜੀ ਹਾਂਜੀ।
ਚਲੋ ਸ਼ੁਕਰ ਹੈ। ਅੱਛਾ, ਦੋ ਮਈਆਂ ਵੇਚਣੀਆਂ ਹਨਾ ਜੀ?
ਹਾਂਜੀ।
ਤੇ ਇਹ ਵੱਡੀ ਮੈਂਹ ਤੋਂ ਸ਼ੁਰੂਆਤ ਕਰ ਲਈਏ। ਕਿੰਨਵਾਂ ਸੂਆ ਬਾਈ ਇਹ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਲੈ ਜੂ 5-7 ਦਿਨ ਜੀ।
5-7 ਦਿਨ ਲੈ ਜੂਗੀ ਹਜੇ। ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਬਾਈ?
ਦੂਜੇ ਸੂਏ 16 ਕਿਲੋ ਚੋਇਆ ਜੀ।
ਦੂਜੇ ਸੂਏ 16 ਕਿਲੋ ਦੁੱਧ ਦਾ ਚੋਇਆ ਹੋਇਆ।
ਹਾਂਜੀ।
ਅੱਛਾ, ਟੀਕੇ ਤੋਂ ਗੱਭਣ ਆ ਜਾਂ ਸਾਣ ਸੂਣ ਤੋਂ?
ਨਹੀਂ, ਟੀਕੇ ਤੋਂ ਆਈ।
ਟੀਕਾ ਚੰਗਾ ਹੀ ਫਰਾਇਆ ਹੋਇਆ?
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਮਿਲਦੀ ਮੁਲਦੀ ਵਧੀਆ, ਚੰਗਾ ਦੁੱਧ ਦਾ?
ਹਾਂਜੀ ਹਾਂਜੀ, ਸਾਰਾ ਕੁਝ ਵਧੀਆ ਹੈ।
ਵੀ ਠੀਕ ਹੈ, ਘਰੇ ਰੱਖਣ ਨੂੰ ਦੇ ਦਈਏ?
ਬੇਫਿਕਰ ਹੋ ਕੇ।
ਬਸ ਠੀਕ ਆ। ਲੇਵਾ ਲੂਵਾ ਵੀ ਬਹੁਤ ਚੰਗਾ ਹੈ ਨਾ ਬਾਈ? ਹਜੇ ਤਾਂ ਬਣਾ ਜੂਗੀ ਹੋਰ।
ਹਾਂਜੀ ਹਾਂਜੀ। ਚੁਆਈ ਬਹੁਤ ਪੋਲੀ, ਦੋਵਾਂ ਦੀ ਬਹੁਤ ਪੋਲੀ ਚੁਆਈ।
ਠੀਕ ਆ ਬਾਈ, ਥਣ ਥੁਣ ਵਿਰਲਾ ਵੁਰਲਾ ਵੀ ਚੰਗੀਆਂ ਪਈਆਂ। ਅੱਛਾ, ਰੇਟ ਬਾਈ ਫਿਰ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ।
ਠੀਕ ਹੈ, ਤੋਰਿਓ ਮਾੜਾ ਜਿਹਾ, ਕੱਢਿਓ ਬਾਹਰ ਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਵਾ, ਦਿਨ ਹਜੇ ਘੱਟ ਤੋਂ ਘੱਟ ਵੀ 5-7 ਲੈ ਜਾਣੇ ਆ ਬਾਈ ਆਂਦਾ ਬਾਈ। ਦੁੱਧ 16 ਕਿਲੋ ਦੂਜੇ ਸੂਏ ਚੋਇਆ ਹੋਇਆ ਵੀਰੇ। ਬਾਕੀ ਮੈਂਹ ਤੁਹਾਨੂੰ ਦੱਸੂਗੀ ਕਿ ਮੈਂ ਨਹੀਂ ਕਹਿੰਦਾ, ਇਹ ਚੀਜ਼ ਦੀ ਗਵਾਹੀ ਮੈਂਹ ਭਰਦੀ ਆ। ਲੇਵਾ ਲੂਵਾ ਵੇਖੋ ਮੈਂਹ ਥੱਲੇ ਬਈ, ਥਣ ਥੁਣ ਤਿਆਰੀ ਤੁਰੀ ਸਾਰੀ ਬਾਕਮਾਲ। ਲਿਆਓ ਜੀ। ਬਹੁਤ ਸੋਹਣਾ ਜਿਹੜਾ ਢਾਂਚਾ ਇਹਦਾ, ਸਰੀਰਕ ਬਣਤਰ ਪੱਖ ਪੁੱਖ ਮੈਂਹ ਦਾ, ਮਜ਼ਬੂਤੀ ਮਜ਼ਬਾਤੀ ਮੈਂਹ ਦੀ ਪੂਰੀ ਚੰਗੀ ਆ। ਬਾਕੀ ਦੁੱਧ ਵਾਲੀ ਮੈਂਹ ਆ ਬਾਈ, ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ, ਕਿਉਂਕਿ ਬਾਈ ਦੁੱਧ ਇਹਨੇ ਮੇਰੇ ਹਿਸਾਬ ਨਾਲ ਟੌਰਾਂ ਨਾਲ ਇਹਨੇ ਦੇ ਦੇਣਾ ਬਾਈ। 15-16 ਕਿਲੋ ਦੁੱਧ ਦਿੰਦੀ ਵੀ ਆ ਤੇ ਦੇ ਵੀ ਦੇਣਾ ਚਾਹੀਦਾ। ਬਾਕੀ ਇੱਕ ਹੋਰ ਆ, ਵਿਰਲਾ ਵੁਰਲਾ ਬਹੁਤ ਚੰਗੀਆਂ ਇਹਦੀਆਂ ਬਾਈ, ਥਣ ਲੇਵਾ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਬਰੀਕੀ ਚੰਗੀ ਆ ਸਾਰੀ। ਤੇ ਆਹ ਵੇਖ ਲਓ ਬਾਈ ਨੇੜੇ ਤੋਂ ਲੇਵਾ ਇਹਦਾ ਕਰਾਂ ਦੀ। ਠੀਕ ਆ ਬਾਈ, ਰੇਟ ਫੋਨ ਦੇ ਉੱਤੇ ਆ। ਤੇ ਤੀਜਾ ਸੂਆ ਇਹ ਬਾਈ। ਤੇ 2 ਨੰਬਰ ਤੇ ਜਿਹੜੀ ਝੋਟੀ ਆ ਜੀ?
ਹਾਂਜੀ, ਇਹ ਦੂਜਾ ਸੂਆ ਹੈ।
ਇਹ ਦੂਜਾ ਸੂਆ ਸੂੰਦੀ ਆ ਬਾਈ? ਇਹਦੇ ਕਿੰਨੇ ਦਿਨ ਪਏ ਬਾਈ?
ਹਾਂਜੀ ਹਾਂਜੀ। ਇਹ ਵੀ ਲੈ ਜੂਗੀ, ਹਫਤਾ ਲੈ ਜੂ।
ਹਫਤਾ ਲੈ ਜੂਗੀ। ਇਹਨੇ ਦੁੱਧ ਕਿੰਨਾ ਕੁ ਦਿੱਤਾ ਹੋਇਆ ਬਾਈ?
ਇਹਨੇ 14 ਕਿਲੋ ਦਿੱਤਾ ਜੀ।
14 ਕਿਲੋ ਦਿੱਤਾ, ਠੀਕ ਆ ਬਾਈ। ਤੇ ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਹਫਤਾ ਲੈ ਜੂ।
ਹਫਤਾ ਲੈ ਜੂਗੀ। ਇਹਦਾ ਰੇਟ ਬਾਈ?
ਰੇਟ ਇਹਦਾ ਹੀ ਫੋਨ ਤੇ ਕਰਾਂਗੇ।
ਠੀਕ ਹੈ, ਤੋਰ ਦਈਏ ਮਾੜਾ ਇਹਨੂੰ ਵੀ ਕੱਢ ਦਈਏ। ਲੈ ਮਿੱਤਰੋ, ਹਫਤੇ ਦੀ ਇਹ ਕੱਚੀ ਆ ਤੇ ਦੂਜਾ ਸੂਆ ਇਹ ਝੋਟੀ ਆ ਬਾਈ। ਠੀਕ ਆ ਵੀਰੇ, ਇਹ ਵੀ ਸੂਣ ਵਾਲੀ ਆ ਕਰਮਾਂ ਵਾਲੀ। ਹਾਂ, ਦੇਖ ਸਕਦੇ ਆ ਵੀਰੇ ਤੁਸੀਂ। ਲੈ ਬਾਈ, ਲੇਵਾ ਲੂਵਾ ਥਣ ਥੁਣ ਇਹਨੂੰ ਵੀ ਚੰਗਾ, ਫਿਕਸ ਆਰਡਰ ਦੀ ਐਨ ਜਮਾਂ। ਲਿਓ ਬਾਈ, ਬਾਕੀ ਸਾਰੀ ਬਰੀਕੀ ਬਰੂਕੀ ਚੰਗੀ ਆ।
ਡਰਦੀ ਆ ਥੋੜਾ ਜਿਹਾ, ਹੋਰ ਤਾਂ ਕੋਈ ਗੱਲ ਨਹੀਂ ਹਨਾ।
ਕੈਮਰੇ ਤੋਂ ਡਰਦੀ।
ਕੈਮਰੇ ਤੋਂ ਡਰਦੀ ਥੋੜਾ ਜਿਹਾ। ਨਹੀਂ ਠੀਕ ਆ ਬਾਈ, ਬਾਕੀ ਮੈਂਹ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਇਹਦਾ ਵੀ ਰੇਟ ਫੋਨ ਦੇ ਉੱਤੇ ਆ। ਲੈ ਮਿੱਤਰੋ, ਬਹੁਤ ਸੋਹਣੀਆਂ ਦੋਵੇਂ ਜਿਹੜੀਆਂ ਮਈਆਂ ਕਰਮਾਂ ਵਾਲੀਆਂ ਬਣਦੀਆਂ ਤਣਦੀਆਂ ਵਾ। ਬਾਕੀ ਨੰਬਰ ਆਪਾਂ ਲੈ ਲੈਣੇ। ਬਾਈ ਨੰਬਰ ਦੱਸ ਦਈਏ ਜੀ ਆਪਣਾ।
ਹਾਂਜੀ।
ਹਾਂਜੀ।
98152 03365।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
98152 03365।
ਜੀ। ਠੀਕ ਹੈ ਬਈ, ਇਸ ਨੰਬਰ ਤੇ ਗੱਲਬਾਤ ਕਰ ਲਿਆ ਜੇ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣ ਵਾਲੇ ਦੇ ਵਿੱਚੋਂ ਡੋਕ ਵਾਲੇ ਅੱਡੇ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ ਆ, ਸ਼ੁਕਰੀਆ, ਜਿਉਂਦੇ ਰਹੋ। ਤੇ ਆਹ ਬਾਈ ਦੇ ਘਰੇ ਦੁਧਾਰੂ ਪਸ਼ੂ ਰੱਖੇ ਹੋਏ ਆ ਬਾਈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ, ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।